ਇਸ ਵਾਰ ਗਰਮੀ ਪੂਰੀ ਤਰ੍ਹਾਂ ਦੇ ਨਾਲ ਵੱਟ ਕੱਢੇਗੀ। ਲੂ ਦੇ ਨਾਲ ਪੂਰਾ ਜੋ ਭਾਰਤ ਹੈ ਪ੍ਰਭਾਵਿਤ ਹੋਵੇਗਾ, ਮਾਹਿਰਾਂ ਨੇ ਚੇਤਾਵਨੀ ਦੇ ਦਿੱਤੀ ਹੈ। ਦੇਸ਼ ਵਿੱਚ ਇਸ ਵਾਰ ਲੂ ਦਾ ਕਹਿਰ ਸਿਰਫ ਉਹਨਾਂ ਇਲਾਕਿਆਂ ਤੱਕ ਹੀ ਸੀਮਤ ਨਹੀਂ ਰਹੇਗਾ ਜਿਨ੍ਹਾਂ ਨੂੰ ਰਵਾਇਤੀ ਤੌਰ ਤੇ ਹੀਟ ਵੇਵ ਜ਼ੋਨ ਜਾਣਿਆ ਜਾਂਦਾ ਹੈ। ਕੁਝ ਨਵੇਂ ਖੇਤਰਾਂ ਨੂੰ ਵੀ ਇਸ ਦਾ ਕਹਿਰ ਝੱਲਣਾ ਪੈ ਸਕਦਾ ਹੈ। ਭਾਰਤ ਮੌਸਮ ਵਿੱਤ ਮੁਤਾਬਕ ਇਸ ਵਾਰ ਅਸਧਾਰਨ ਤੌਰ ਤੇ ਗਰਮ ਰਹੇ ਅਪ੍ਰੈਲ ਦੇ ਮਹੀਨੇ ਨੇ ਇਸ ਦੇ ਸੰਕੇਤ ਦਿੱਤੇ ਨੇ। ਅਪ੍ਰੈਲ ਦੇ ਛੱਬੀ ਦਿਨਾਂ 'ਚ ਭਾਰਤ 'ਚ ਕਿਤੇ ਨਾ ਕਿਤੇ ਛੋਟੇ ਖੇਤਰ ਜਾਂ ਬਹੁਤ ਵੱਡੇ ਭੂਗੋਲਿਕ ਖੇਤਰਾਂ 'ਚ ਲੂ ਦੀ ਸਥਿਤੀ ਰਹੀ ਹੈ। ਪ੍ਰਿਥਵੀ ਵਿਗਿਆਨ ਮੰਤਰਾਲੇ ਦੇ ਸਾਬਕਾ ਸਕੱਤਰ ਦਾ ਕਹਿਣਾ ਹੈ ਕਿ ਮੌਸਮ ਮਾਡਲ ਦੇ ਵਿਸ਼ਲੇਸ਼ਣ ਤੋਂ ਸਪਸ਼ਟ ਹੈ ਕਿ ਸੰਕੇਤ ਮਿਲਦਾ ਹੈ ਕਿ ਭਾਰਤ 'ਚ ਲੂ ਹੁਣ ਸਿਰਫ ਉਹਨਾਂ ਖੇਤਰਾਂ ਤੱਕ ਹੀ ਸੀਮਤ ਨਹੀਂ ਹੈ ਜਿਨ੍ਹਾਂ ਨੂੰ ਰਵਾਇਤੀ ਤੌਰ ਤੇ ਹੀਟ ਵੇਵ ਜ਼ੋਨ ਮੰਨਿਆ ਜਾਂਦਾ ਹੈ। ਸੋ ਦੱਸ ਦਈਏ ਕਿ ਇਸ ਵਾਰ ਦਾ ਜੋ ਕਹਿਰ ਹੈ ਜ਼ਿਆਦਾ ਪਵੇਗਾ। ਇਸ ਸਾਲ ਦੱਖਣ ਪੱਛਮੀ ਮੌਨਸੂਨ ਸੀਜ਼ਨ ਦੌਰਾਨ ਦੱਖਣੀ ਏਸ਼ੀਆ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦਾ ਅਗਾਊਂ ਅੰਦਾਜ਼ਾ ਹੈ। ਕੁਝ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਤਾਂ ਜ਼ਰੂਰ ਹੈ, ਪਰ ਜੋ ਲੂ ਇਸ ਵਾਰ ਦੀ ਪਵੇਗੀ ਉਹ ਪੂਰੀ ਤਰ੍ਹਾਂ ਦੇ ਨਾਲ ਵੱਟ ਕਢਾਏਗੀ। ਸੋ ਜੇਕਰ ਤੁਸੀਂ ਵੀ ਆਪਣੇ ਘਰ ਚੋਂ ਬਾਹਰ ਨਿਕਲਣਾ ਹੈ ਕੰਮ ਤੇ, ਕਿਉਂਕਿ ਹਰ ਕਿਸੇ ਦੇ ਪਰਿਵਾਰ ਨੇ ਜਾਣਾ ਹੁੰਦਾ ਹੈ, ਤਾਂ ਆਪਣੇ ਆਪ ਨੂੰ ਪੂਰਾ ਉਸ ਤਰ੍ਹਾਂ ਦੇ ਨਾਲ ਤਿਆਰ ਰੱਖੋ ਤਾਂ ਜੋ ਲੂ ਹੈ ਤੁਹਾਨੂੰ ਖਰਾਬ ਨਾ ਕਰੇ, ਤੁਸੀਂ ਬਿਮਾਰ ਨਾ ਪਵੋ। ਸੋ ਤੁਹਾਡਾ ਇਸ ਗਰਮੀਆਂ ਦੇ ਵਿੱਚ ਕਾਫੀ ਧਿਆਨ ਹੈ ਜੋ ਦੇਣਾ ਪਵੇਗਾ।